ਉਹਨਾਂ ਨੇ ਮਨ ਲੈ ਆ ਕੇ ਮੈਂ ਕੀ ਕੀ ਗਲਤ ਕੰਮ ਕੀਤੇ ਸੀ ਜਿਹੜੀਆਂ ਗੱਲਾਂ ਸਾਨੂੰ ਤਾਂ ਖਰ ਪਤਾ ਹੀ ਸੀ ਇਸ ਦਸਕ ਵਿੱਚ ਬਾਦਲ ਨੂੰ 10 ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ ਉਹ ਤਾਂ ਮੰਨ ਗਏ ਹੁਣ ਇਹ ਫੈਸਲਾ ਜਦੋਂ ਚੰਦੂ ਮੱਜਰਾ ਸਾਹਿਬ ਲੰਗੂਆ ਸਾਹਿਬ ਤੇ ਭੋਗ ਤੇ ਬੋਲੇ ਸੀ ਵੀ ਢੀਂਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਹਰਾਨੂੰ ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਵੀ ਫੈਸਲੇ ਪਹਿਲਾਂ ਹੋਏ ਸੀ ਰਾਜਨੀਤੀ ਤੇ ਹਦਾ ਤਸੀ ਤੇ ਅਕਾਲ ਤਖਤ ਦਾ ਜਿਹੜਾ ਫਸਿਲ ਆ ਉਹਦੀ ਇਹਨਾਂ ਨੇ ਵਰਤੋਂ ਕੀਤੀ ਹੈ ਮੈਂ ਉਹ ਕਹਾਂ ਸੀ ਤੇ ਬੜੀ ਛੇਤੀ ਪਰਮਿੰਦਰ ਸਿੰਘ ਢੀਡਸਾਹ ਹੋਰਾਂ ਨੇ ਸਾਡੇ ਪੁਰਾਣੇ ਸਾਥੀ ਆ ਤੇ ਕਾਫੀ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਹੁਣ ਦੁਬਾਰਾ ਮੈਂ ਉਹਨਾਂ ਨੂੰ ਪੁੱਛਦਾ ਵੀ ਭਰਾਓ ਤੁਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਸਫਾਈ ਦਿੱਤੀ ਸੀ ਤੇ ਜਿਹੜਾ ਗਿਆ ਸੀ ਉਹ ਆਪ ਕਹਿੰਦਾ ਵੀ ਢੀਡਸਾਹ ਸਾਹਿਬ ਦੇ ਨਾਲ ਇਹ ਗੱਲ ਹੋਈ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅੱਗੇ ਵੀ ਧਾਰਮਿਕ ਸਖਸੀਤਾ ਜਿਹੜੀਆਂ ਨੇ ਉਹ ਇਹ ਹੁਜੇ ਮੱਕੇ ਕੰਮ ਸੁਭਾਲ ਦਿਆ ਰਹਿੰਦੀਆਂ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਪ੍ਰਧਾਨ ਬਣੋ ਹੁਣ ਕਹਿੰਦੇ ਹੱਤਪੀਛੇ ਵੀ ਕਹੀ ਜਾਂਦੇ ਚੰਦੂ ਮਤਲਬ ਸਾਹਿਬ ਨੇ ਉੱਥੇ ਕਹਿਤਾ ਸੀ ਜਦੋਂ ਲੰਗੋਵਾਲ ਦੀ ਗੱਲ ਹੋਈ ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਸਾਰਾ ਕੁਝ ਝੂਠ ਹੈ ਤੇ ਹੁਣ ਝੂਠ ਕੌਣ ਬੋਲਿਆ ਜੀ ਮੈਨੂੰ ਦੱਸੋ ਇਹਦਾ ਜਵਾਬ ਤਾਂ ਹੁਣ ਆਇਆ ਨਹੀਂ ਕਿਹਦੇ ਪਾਸੋਂ ਮੈਂ ਤਾਂ ਡਿੱਕੀ ਜਾਂਦਾ ਸੀ ਕਿਉਂਕਿ ਮੇਰੀ ਪ੍ਰੈਸ ਕਾਨਫਰੰਸ ਸੀ ਤੇ ਅਗਲੇ ਦਿਨ ਸ਼ਾਮ ਨੂੰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਇਹ ਸਾਰਾ ਕੁਝ ਗਲਤ ਹੈ